ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕਮਲ ਚੈਨਲ Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੇਰੀ ਵੀਡੀਓ ਦੇਖਣ ਵਾਲਿਆਂ ਦੇ, ਮੇਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਬਣਾਵਾਂਗੇ ਆਪਾਂ ਮਾਂਹਾਂ ਤੇ ਛੋਲਿਆਂ ਦੀ ਦਾਲ। ਆਪਾਂ ਨੇ ਜਿਹੜਾ ਸਮਾਨ ਆ ਉਹ ਸਾਰਾ ਤਿਆਰ ਕਰਕੇ ਰੱਖ ਲਿਆ। ਆਪਾਂ ਦਾਲਾਂ ਨੂੰ ਪਹਿਲਾਂ ਧੋਵਾਂਗੇ। ਕੁੱਕਰ ਵਿੱਚ ਪਾਣੀ ਆਪਾਂ ਨੇ ਧਰਤਾ, ਪਾਣੀ ਆਪਣਾ ਰਿੱਝਣ ਲੱਗ ਜੂਗਾ, ਫਿਰ ਆਪਾਂ ਪਾਵਾਂਗੇ ਧੋ ਕੇ ਦਾਲ। ਦਾਲਾਂ ਨੂੰ ਆਪਾਂ ਨੇ ਦੋਹਾਂ ਨੂੰ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਜਿਹੜਾ ਧੋ ਲੈਣਾ। ਦੋ ਤਿੰਨ ਪਾਣੀਆਂ ਦੇ ਵਿੱਚ ਇਹਨੂੰ ਆਪਾਂ ਧੋ ਲੈਣਾ। ਧੋ ਕੇ ਆਪਾਂ ਇਹਨੂੰ ਰਿੱਝਦੇ ਪਾਣੀ ਦੇ ਵਿੱਚ ਪਾ ਦੇਵਾਂਗੇ। ਦਾਲ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ, ਦਾਲ ਬਣ ਕੇ ਵੀ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਆਪਾਂ ਨੇ ਹੁਣ ਦਾਲ ਜਿਹੜੀ ਉਹ ਰਿੱਝਦੇ ਪਾਣੀ ਦੇ ਵਿੱਚ ਪਾਤੀ ਅਤੇ ਨਾਲ ਪਾਵਾਂਗੇ ਆਪਾਂ ਇਹਦੇ ਦੋ ਤਿੰਨ ਮਸਾਲੇ। ਦੇਖੋ, ਆਪਾਂ ਇੱਕ ਲੰਬਾ ਕੱਟਿਆ ਹੋਇਆ ਪਿਆਜ਼, ਉਹਦੇ 'ਚ ਇੱਕ ਦੋ ਹਰੀਆਂ ਮਿਰਚਾਂ ਪਾ ਦੇਵਾਂਗੇ ਨਾਲ, ਅਤੇ ਇੱਕ ਲੰਬੇ ਆਕਾਰ ਦੇ ਵਿੱਚ ਕੱਟਿਆ ਹੋਇਆ ਪਿਆਜ਼, ਹਲਦੀ ਦਾ ਵੱਡਾ ਚਮਚ, ਨਮਕ ਦਾ ਵੱਡਾ ਚਮਚ ਅਤੇ ਅੱਧਾ ਚਮਚ ਦਾਲਚੀਨੀ ਦਾ ਆਪਾਂ ਨੇ ਉਹ ਦਾਲ ਦੇ ਵਿੱਚ ਨਾਲ ਹੀ ਜਿਹੜਾ ਪਾਤਾ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਜਦ ਦਾਲ ਸਾਡੀ ਦੁਬਾਰਾ ਰਿੱਝਣ ਲੱਗ ਜੂਗੀ, ਫਿਰ ਆਪਾਂ ਇਹਦੇ ਵਿੱਚ ਇੱਕ ਚਮਚਾ ਸਰ੍ਹੋਂ ਦਾ ਤੇਲ ਦਾ ਪਾਉਂਗੇ ਤਾਂ ਕਿ ਜਿਹੜਾ ਪਾਣੀ ਉਹ ਸੀਟੀ 'ਚ ਨੂੰ ਬਾਹਰ ਨਾ ਆਵੇ। ਦਾਲ ਸਾਡੀ ਰਿੱਝਣ ਲੱਗ ਗਈ, ਤੇਲ ਆਪਾਂ ਨੇ ਪਾਤਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਆਪਾਂ ਇਹਨੂੰ 10 ਕੁ ਸੀਟੀਆਂ ਜਿਹੜੀਆਂ ਮਰਵਾ ਕੇ ਫਿਰ ਆਪਾਂ ਦੇਖਦੇ ਹਾਂ ਵੀ ਦਾਲ ਸਾਡੀ ਕਿਸ ਤਰ੍ਹਾਂ ਘੁਲੀ ਆ। ਹਾਂਜੀ, ਆਪਾਂ ਹੁਣ ਲਾਵਾਂਗੇ ਤੜਕਾ ਦਾਲ ਨੂੰ। ਆਪਾਂ ਨੇ ਕੜਾਹੀ ਦੇ ਵਿੱਚ ਪਾ ਦਿੱਤੇ ਤੇਲ, ਅੱਧੀ ਕੜਛੀ ਆਪਾਂ ਤੇਲ ਦੀ ਪਾਈ ਅਤੇ ਜਿਹੜਾ ਤੜਕਾ ਆਪਾਂ ਨੇ ਉਹ ਤਿਆਰ ਕਰ ਲਿਆ। ਆਪਾਂ ਨੇ ਪਿਆਜ਼ ਵਿੱਚ ਵੀ ਪਾਇਆ ਅਤੇ ਇੱਕ ਪਿਆਜ਼ ਜਿਹੜਾ ਆਪਾਂ ਨੇ ਛੋਟੇ ਪੀਸਾਂ ਦੇ ਵਿੱਚ ਕੱਟਿਆ ਅਤੇ ਅਦਰਕ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਤੇਲ ਸਾਡਾ ਗਰਮ ਹੋ ਗਿਆ, ਅਸੀਂ ਪਾਇਆ ਜੀਰਾ। ਹੁਣ ਪਾਵਾਂਗੇ ਆਪਾਂ ਲਸਣ। ਲਸਣ ਨੂੰ ਆਪਾਂ ਇੰਨਾ ਜ਼ਿਆਦਾ ਨਹੀਂ ਭੁੰਨਣਾ, ਬਿਲਕੁਲ ਹਲਕਾ ਜਿਹਾ ਜਿਹੜਾ ਆਪਾਂ ਨੇ ਇਹਨੂੰ ਬਰਾਊਨ ਕਰਨਾ, ਕਿਉਂਕਿ ਜੇ ਜ਼ਿਆਦਾ ਭੁੰਨ ਹੋ ਜਾਵੇ ਇਹਦੇ ਜਿਹੜਾ ਅਸਰ ਆ ਲਸਣ ਦਾ ਖਤਮ ਹੋ ਜਾਂਦਾ। ਹੁਣ ਪਾਵਾਂਗੇ ਆਪਾਂ ਪਿਆਜ਼ ਅਤੇ ਅਦਰਕ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਦੇਣਾ ਤਾਂ ਕਿ ਇਹ ਬਰਾਊਨ ਹੋ ਜਾਵੇ।
ਆਪਾਂ ਨੇ ਜਦੋਂ ਤੱਕ ਇਹਨੂੰ ਭੁੰਨਣਾ, ਜਦੋਂ ਤੱਕ ਇਹ ਤੇਲ ਨਾ ਛੱਡ ਦੇਵੇ, ਬਰਾਊਨ ਸਾਡੇ ਜਿਹੜੇ ਪਿਆਜ਼ ਆ ਉਹ ਬਰਾਊਨ ਨਾ ਹੋ ਜਾਣ। ਤੇ ਹੁਣ ਸਾਡੇ ਜਿਹੜੇ ਪਿਆਜ਼ ਬਰਾਊਨ ਹੋ ਗਏ, ਆਪਾਂ ਪਾਵਾਂਗੇ ਟਮਾਟਰ। ਆਪਾਂ ਨੇ ਛੋਟੇ ਸਾਈਜ਼ ਵਿੱਚ ਪਾਏ ਆ ਤਿੰਨ ਟਮਾਟਰ। ਪਿਆਜ਼ ਪਾਇਆ ਛੋਟੇ ਸਾਈਜ਼ ਵਿੱਚ, ਕਿਉਂਕਿ ਪਿਆਜ਼ ਅਸੀਂ ਪਹਿਲਾਂ ਵੀ ਬੜਾ ਕੱਟ ਕੇ ਜਿਹੜਾ ਪਾਇਆ, ਤਾਂ ਕਰਕੇ ਅਸੀਂ ਜਿਹੜਾ ਪਿਆਜ਼ ਆ ਉਹ ਇਹਦੇ 'ਚ ਘੱਟ ਪਾਇਆ ਤੇ ਟਮਾਟਰ ਆ ਜਿਹੜੇ ਆਪਾਂ ਨੇ ਤਿੰਨ ਪਾਏ ਆ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ। ਇਹ ਜਦੋਂ ਤੱਕ ਹਿਲਾਉਣਾ ਜਦੋਂ ਟਮਾਟਰ ਪੂਰੀ ਤਰ੍ਹਾਂ ਮਤਲਬ ਬਣ ਨਹੀਂ ਜਾਂਦੇ। ਹੁਣ ਆਪਾਂ ਇਹਨੂੰ 5 ਕੁ ਮਿੰਟ ਵਾਸਤੇ ਢੱਕਾਂਗੇ ਸਿਮ ਕਰਕੇ। ਹਾਂਜੀ, ਹੁਣ ਆਪਾਂ ਦੇਖਦੇ ਹਾਂ, ਹੁਣ ਜਿਹੜਾ ਸਾਡਾ ਮਸਾਲਾ ਉਹ ਬਣ ਕੇ ਤਿਆਰ ਹੋ ਗਿਆ। ਪਿਆਜ਼ ਵੀ ਬਰਾਊਨ ਹੋ ਗਏ ਤੇ ਟਮਾਟਰ ਜਿਹੜੇ ਉਹ ਬਣ ਕੇ ਤਿਆਰ ਹੋ ਗਏ। ਹੁਣ ਪਾਵਾਂਗੇ ਆਪਾਂ ਅੱਧਾ ਚਮਚ ਕਸੂਰੀ ਮੇਥੀ। ਕਸੂਰੀ ਮੇਥੀ ਜੇ ਜ਼ਿਆਦਾ ਪੈ ਜਾਵੇ ਤਾਂ ਦਾਲ ਸਬਜ਼ੀ ਜਿਹੜੀ ਉਹ ਕੌੜੀ ਹੋ ਜਾਂਦੀ ਹੈ, ਤਾਂ ਕਰਕੇ ਸਾਨੂੰ ਇੱਕ ਸਵਾਦ ਵਾਸਤੇ ਹੀ ਅੱਧਾ ਕੁ ਚਮਚ ਬਹੁਤ ਹੁੰਦਾ। ਆਪਾਂ ਨੇ ਇਹਦੇ ਵਿੱਚ ਅੱਧਾ ਚਮਚ ਹੈ ਜਿਹੜਾ ਕਸੂਰੀ ਮੇਥੀ ਦੇ ਪਾਤਾ, ਇਹਨੂੰ ਹਲਕਾ ਜਿਹਾ ਭੁੰਨ ਲਵਾਂਗੇ। ਸਾਡਾ ਮਸਾਲਾ ਜਿਹੜਾ ਭੁੰਨ ਹੋ ਗਿਆ। ਹੁਣ ਪਾਏ ਆ ਅਸੀਂ ਹਿੰਗ ਤੇ ਲਾਲ ਮਿਰਚ ਦਾ ਬੜਾ ਚਮਚ। ਅਸੀਂ ਲਾਲ ਮਿਰਚ ਇਹਦੇ ਵਿੱਚ ਤਾਂ ਜ਼ਿਆਦਾ ਪਾਈ ਹੈ ਕਿਉਂਕਿ ਜਿਹੜੀ ਦਾਲ ਆ ਉਹ ਬਣ ਕੇ ਥੋੜ੍ਹੀ ਜਿਹੀ ਕਾਲੀ ਜਿਹੀ ਹੋ ਜਾਂਦੀ ਹੈ, ਕਾਲਸਪਰ ਹੋ ਜਾਂਦੀ ਹੈ। ਫਿਰ ਜਿਹੜੀ ਲਾਲ ਮਿਰਚ ਹੈ, ਇਹਨੂੰ ਆਪਾਂ ਜਦ ਇਸ ਤਰ੍ਹਾਂ ਤੜਕੇ ਦੇ ਵਿੱਚ ਭੁੰਨਦੇ ਹਾਂ, ਇਹ ਆਪਣਾ ਰੰਗ ਛੱਡ ਦਿੰਦੀ ਆ। ਇਹ ਆਪਣਾ ਰੰਗ ਛੱਡ ਦਿੰਦੀ, ਦਾਲ ਆ ਜਿਹੜੀ ਸਾਡੀ ਉਹ ਲਾਲ ਜਿਹੀ ਥੋੜ੍ਹੀ ਦਿਖਣ ਲੱਗ ਜਾਂਦੀ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਜਿਹੜੀ ਮਿਰਚ ਹੈ ਸਾਡੀ ਉਹ ਚੰਗੀ ਤਰ੍ਹਾਂ ਭੁੰਨ ਹੋ ਜਾਵੇ, ਆਪਣਾ ਰੰਗ ਵੀ ਛੱਡ ਦੇਵੇ। ਹਾਂਜੀ, ਦੇਖੋ ਸਾਡੀ ਦਾਲ ਆ ਜਿਹੜੀ, ਇੱਕ ਪਾਸੇ ਦਾਲ ਵੀ ਬਣ ਗਈ, ਮਾਂਹ ਤੇ ਛੋਲਿਆਂ ਦੀ ਦਾਲ ਬਣਾਈ ਹੈ। ਆਪਾਂ ਨੇ ਇਹਨੂੰ ਹੁਣ ਤੜਕੇ ਦੇ ਵਿੱਚ ਪਾ ਦੇਣਾ। ਇਹਨੂੰ ਤੜਕੇ ਦੇ ਵਿੱਚ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਮਿਕਸ ਕਰਕੇ ਜਿਹੜਾ ਇਹ ਮਸਾਲਾ ਆਪਾਂ ਨੇ ਇਹ ਕੁੱਕਰ ਵਿੱਚ ਪਾ ਦੇਣਾ, ਤਾਂ ਕਿ ਜਿਹੜੀ ਸਾਰੀ ਦਾਲ ਦਾ ਤੜਕਾ ਇਹ ਸਾਰੀ ਦਾਲ ਦੇ ਵਿੱਚ ਮਿਕਸ ਹੋ ਜਾਵੇ। ਨਾਲ ਆਪਾਂ ਇਹਨੂੰ 2 ਕੁ ਮਿੰਟ ਸੇਕ ਵੀ ਲਵਾਵਾਂਗੇ, ਕਿਉਂਕਿ ਜਿਹੜਾ ਇਹ ਮਸਾਲਾ ਇਹ ਦਾਲ ਦੇ ਵਿੱਚ ਮਿਕਸ ਹੋਊਗਾ ਤੇ ਨਾਲੇ ਇਹ ਥੋੜ੍ਹੀ ਜਿਹੀ ਹੋਰ ਘੁਲ ਜੂਗੀ। ਹੁਣ ਪਾਇਆ ਧਨੀਆ ਪਾਊਡਰ ਅੱਧਾ ਚਮਚ, ਅੱਧਾ ਚਮਚ ਪਾਇਆ ਗਰਮ ਮਸਾਲਾ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਿਲਾ ਦੇਣਾ। ਇਹਦੇ ਵਿੱਚ ਜੇ ਆਪਾਂ ਹਰਾ ਧਨੀਆ ਪਾ ਦਈਏ, ਇਹ ਹੋਰ ਵੀ ਜ਼ਿਆਦਾ ਜਿਹੜੀ ਸਵਾਦਿਸ਼ਟ ਹੋ ਜਾਂਦੀ ਹੈ। ਦੇਖੋ, ਹੁਣ ਆਪਣਾ ਥੱਲੇ ਥੋੜ੍ਹਾ ਜਿਹਾ ਸੇਕ ਵੀ ਲਵਾਇਆ ਗੈਸ ਵਾਲਿਆ ਤੇ ਆਪਾਂ ਇਹਨੂੰ ਬੰਦ ਕਰਤਾ ਗੈਸ ਨੂੰ। ਤੇ ਹੁਣ ਜਿਹੜੀ ਸਾਡੀ ਦਾਲ ਆ ਉਹ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਕੌਲੇ ਦੇ ਵਿੱਚ ਪਾਵਾਂਗੇ।
ਹੁਣ ਆਪਾਂ ਇਹਨੂੰ ਕੌਲੇ ਦੇ ਵਿੱਚ ਪਾਵਾਂਗੇ। ਦੇਖੋ ਬਣ ਕੇ ਕਿੰਨੀ ਸੋਹਣੀ ਲੱਗਦੀ ਹੈ, ਦੇਖਣੇ ਨੂੰ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇੰਨੀ ਹੀ ਟੇਸਟ ਹੋਊਗੀ ਇਹਦੇ। ਆਪਾਂ ਨੂੰ ਮਾਂਹਾਂ ਦੀ ਦਾਲ ਡਾਕਟਰ ਸਭ ਤੋਂ ਪਹਿਲਾਂ ਬੰਦ ਕਰਦੇ ਆ, ਪਰ ਆਪਾਂ ਨੇ ਇੰਨੇ ਇਹਦੇ 'ਚ ਮਸਾਲੇ ਪਾਏ, ਹਿੰਗ ਪਾਈ, ਦਾਲਚੀਨੀ ਪਾਈ, ਆਪਾਂ ਇਹਨੂੰ ਖਾ ਸਕਦੇ ਹਾਂ। ਕਸੂਰੀ ਮੇਥੀ ਪਾਏ, ਇਹ ਆਪਾਂ ਨੂੰ ਕੋਈ ਗੈਸ ਨਹੀਂ, ਸਾਡੇ ਪੇਟ ਨੂੰ ਕੋਈ ਖਰਾਬ ਨਹੀਂ ਕਰ ਸਕਦੀ। ਆਪਾਂ ਨੇ ਇਹਦੇ 'ਚ ਮਸਾਲੇ ਜਿਹੜੇ ਬਹੁਤ ਜ਼ਿਆਦਾ ਪਾਏ ਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਪਸੰਦ ਆਊਗਾ ਤਰੀਕਾ। Thank you ਜੀ, ਧੰਨਵਾਦ।